ਮੈਡਮ, ਤੁਹਾਡੀ ਤਾਂ ਨਹੀਂ ਬਾਤ।
ਤੁਸੀਂ ਗਲਤ ਕਰ ਰਹੇ ਹੋ, ਗਲਤ ਕਰ ਰਹੇ ਹੋ।
ਸਾਨੂੰ ਤੁਸੀਂ ਸੱਤ ਵਜੇ ਦਾ ਇੱਥੇ ਬੰਨ ਕੇ ਰੱਖਿਆ ਵਾ। ਮੋਟਰਸਾਈਕਲ ਤੇ ਆਇਆ ਮੈਂ ਇੱਥੇ। ਮੋਟਰਸਾਈਕਲ ਮੇਰਾ ਉਹ
ਇਹ ਪੁੱਛਿਆ ਜਾਵੇ ਕਿ ਜਿਹੜਾ ਜਾ ਰਿਹਾ ਹੈ।
ਤੁਹਾਡੇ ਕੋਲ ਆਏ ਆਪਾਂ।
ਸਰ, ਇਸ ਤਰ੍ਹਾਂ ਹੈਗਾ, ਮੈਂ ਡਾਕਟਰ ਸਰਬਜੀਤ ਸਿੰਘ, ਐਸਐਮਓ ਸਿਵਲ ਹਸਪਤਾਲ ਤਰਨਤਾਰਨ। ਇਸ਼ੂ ਇਹ ਆਇਆ ਜੀ, ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਨਾ, ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰਿਸਕ੍ਰਾਈਬ ਕਰਦੇ ਆ, ਉਹ ਆਨਲਾਈਨ ਪ੍ਰਿਸਕ੍ਰਾਈਬ ਹੁੰਦੀ ਹੈ ਉਹ, ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ। ਨੰਬਰ ਇੱਕ, ਉਹਦੇ 'ਚ ਇੱਕ ਤਾਂ ਸਾਈਕੈਟ੍ਰਿਸਟ ਦੀ ਬੜੀ ਲੋੜ ਹੁੰਦੀ ਹੈ, ਸਾਈਕੈਟ੍ਰਿਸਟ ਸਾਡੇ ਕੋਲ ਹੈਗਾ ਨਹੀਂ।
ਉਸ ਤੋਂ ਇਲਾਵਾ ਅਸੀਂ ਹੋਮ ਡੋਜ਼ ਤਾਂ ਦੇ ਨਹੀਂ ਰਹੇ, ਇੱਕ ਡੇਲੀ ਡੋਜ਼ ਅਸੀਂ ਦੇ ਰਹੇ ਹਾਂ। ਡੇਲੀ ਡੋਜ਼ 'ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਹੈ ਪ੍ਰੋਬਲਮ ਆ ਗਈ ਆ, ਔਰ ਮੈਨੂੰ ਮੈਂ ਆਪਣੇ ਲੈਵਲ ਤੇ ਪਤਾ ਕੀਤਾ, ਉਹ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਹੈ ਪੰਜਾਬ 'ਚ। ਇਸ ਕਰਕੇ ਮੈਂ ਆਪਣੇ ਜਿਹੜੇ ਸੁ- ਉੱਚ ਅਧਿਕਾਰੀ ਨੇ ਡੀਐਮਸੀ ਡਾਕਟਰ ਕਾਲੜਾ, ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ। ਮੈਂ ਕਿਹਾ ਸਰ, ਇਹ ਨਾ ਪ੍ਰੋਬਲਮ ਆ ਰਹੀ ਹੈ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਿਨ ਕਿਸ ਤਰ੍ਹਾਂ ਕਰੀਏ? ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਹੈ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸੰਪਰਕ ਕੀਤਾ, ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ। ਉਹਨਾਂ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਔਰ ਇਹਦੇ 'ਚ ਮੈਂ ਹੈਲਪਲੈਸ ਹਾਂ ਕਿਉਂਕਿ ਇਹ ਆਨਲਾਈਨ ਹੈ, ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ਾਂ ਨੂੰ ਦੇ ਦਾਂ। ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਿਹੜਾ ਇਹਦਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਕੁਐਸਚਨ ਮੇਰਾ ਕਿ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਹੀ ਕੁਝ ਲੋਕ ਅ, ਉਹੀ ਮੈਡੀਸਨ ਬਾਹਰ ਵੇਚਦੇ ਪਏ ਨੇ। ਅ, ਕਈ ਵਾਰੀ ਅ, ਜਿਹੜੀ ਲੜਾਈਆਂ ਝਗੜੇ ਵੀ ਹੋਏ, ਕਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਆਪਣੇ ਹੋ-
ਸਰ, ਬਾਹਰ ਦੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ, ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ।
ਨਹੀਂ ਹੋ ਨਹੀਂ ਨਹੀਂ ਅੰਦਰ ਅੰਦਰ ਦੀ ਗੱਲ ਕਰ ਰਿਹਾ ਸਰ, ਹਸਪੀਟਲ ਦੇ ਪ੍ਰੀਮਿਸਿਸ ਦੇ ਅੰਦਰ।
ਨਹੀਂ, ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ। ਜੇ ਕੋਈ ਮੈਨੂੰ ਕੋਈ ਕੰਪਲੇਂਟ ਆਏਗੀ, ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਂਗਾ।
ਨਾਮ ਪਾਰਸ ਆ, ਮੈਂ ਇੱਥੇ ਕੰਪਿਊਟਰ ਆਪਰੇਟਰ ਹਾਂ ਉਹ ਕਲੀਨਿਕ ਤਰਨ ਤਾਰਨ ਦੇ ਵਿੱਚ।
ਅੱਜ ਅ, ਜਿਹੜਾ ਹੰਗਾਮਾ ਹੋ ਰਿਹਾ, ਕੀ ਕਾਰਨ ਹੈ?
ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ, ਜਿਸ ਕਰਕੇ ਪੇਸ਼ੈਂਟ ਨੂੰ ਮੈਡੀਸਨ ਨਹੀਂ ਮਿਲ ਪਾ ਰਹੀ ਹੈ। ਸਾਈਟ ਬਹੁਤ ਸਲੋ, ਬਿਲਕੁਲ ਬੰਦ ਹੀ ਗਈ ਹੈ ਕਾਫੀ ਟਾਈਮ ਤੋਂ, ਮਤਲਬ ਹਫਤਾ ਕੁ ਹੋ ਗਿਆ ਸਾਈਟ ਸਲੋ ਸੀ, ਐਂਟਰੀ ਪੈ ਜਾਂਦੀ ਸੀਗੀ ਤੇ ਅਸੀਂ ਮੈਡੀਸਿਨ ਦੇ ਦਿੰਦੇ ਸੀਗੇ। ਅੱਜ ਬਿਲਕੁਲ ਨਹੀਂ ਚੱਲ ਰਹੀ।
ਤੇ ਅ, ਜਿਹੜੇ ਹੋਮ ਡੋਜ਼ ਕਿਉਂ ਬੰਦ ਕੀਤੇ ਗਏ ਹੈ?
ਹੋਮ ਡੋਸ ਤਾਂ ਬੰਦ ਕੀਤੀ ਗਈ ਕਿ ਸਾਡੇ ਇੱਥੇ ਕੋਈ ਸਾਈਕੈਟ੍ਰਿਸਟ ਡਾਕਟਰ ਨਹੀਂ ਹੈ ਜੋ ਕਿ ਅ, ਜਿਹਦੇ ਆਰਡਰ ਦੇ ਹਾਂ- ਹਾਂਜੀ, ਕਿ ਹੁਣ ਡਾਕਟਰ ਦੇ ਅ, ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਜ਼ ਦੇ ਸਕਦੇ ਹਾਂ।
ਪ੍ਰਿਸਕ੍ਰਾਈਬ।
ਇਕੱਠੀ ਦਵਾਈ ਦਿੰਦੇ ਸੀਗੇ, ਹੁਣ ਕੋਈ ਨਹੀਂ ਹੈ, ਜ਼ਿਲ੍ਹੇ ਵਿੱਚ ਪੋਸਟ ਖਾਲੀ ਹੈ ਤੇ ਹੋਮ ਡੋਜ਼ ਬੰਦ ਹੈ।
ਤੇ ਮੈਡਮ, ਜਿਹੜੇ ਬਾਹਰ ਅ, ਜਿਹੜੀ ਵਿਕਦੀ ਪਈ ਮੈਡੀਸਨ, ਉਹ ਕੀ ਹੈ?
ਉਸ ਬਾਰੇ ਸਰ ਸਾਨੂੰ ਕੁਝ ਨਹੀਂ ਪਤਾ। ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਪੇਸ਼ੈਂਟ ਦੀ ਆਨਲਾਈਨ ਐਂਟਰੀ ਕਰਕੇ, ਬਾਹਰ ਦਾ ਕੋਈ ਨਹੀਂ।
ਇਹ ਬਾਹਰ ਹੰਗਾਮਾ।
ਮੇਰਾ ਨਾਂ ਰਵੀ ਆ, ਠੀਕ ਆ ਜੀ। ਇਹ ਨੌਂ ਵਜੇ ਤੋਂ ਆਏ ਆ ਬੰਦੇ, ਠੀਕ ਆ, ਦਵਾਈ ਨਹੀਂ ਮਿਲਦੀ ਪਈ। ਇੱਕ ਦਿਨ ਇੱਥੇ ਇਹੋ ਜਿਹੀ ਮਤਲਬ ਝਗੜਾ ਆਇਆ ਦਵਾਈ ਤੋਂ, ਮੈਡਮਾਂ ਨੇ ਮਤਲਬ ਆਪ ਬੂਹੇ ਬਾਰੀਆਂ ਬੰਦ ਕਰਕੇ ਇੱਥੇ ਸਿਰ ਮੂੰਹ ਪਾਟੇ ਆ। ਮ- ਅੱਜ ਵੀ ਇਹੋ ਕੁਝ ਹੀ ਆ ਮਹਾਰਾਜ, ਆਪਦੇ ਅੰਦਰ ਬੈਠੇ ਆ, ਮਗਰੇ ਮ- ਲੜਨਦੇ ਆ ਬਾਹਰ।
ਅੱਜ ਕੀ ਅੱਜ
ਉਹ ਕੀ ਜਿਹੜੇ ਸਿਰ ਮੂੰਹ ਪਾੜਦੇ ਆ ਦਵਾਈ ਨੂੰ, ਠੀਕ ਆ, ਲੜਦੇ ਆ, ਉਹ ਉਹ ਕੀ ਕੌਣ ਜ਼ਿੰਮੇਵਾਰ ਆ
ਦਵਾਈ ਨਹੀਂ ਮਿਲਦੀ।
ਕੀ ਕਹਿ ਰਹੇ ਤੁਹਾਨੂੰ, ਦਵਾਈ ਕਿਉਂ ਨਹੀਂ ਦੇਣੀ?
ਜੀ? ਪਤਾ ਨਹੀਂ ਮਹਾਰਾਜ।
ਕਹਿੰਦੇ ਸਾਈਡ ਬੰਦ ਹੈ ਜੀ।
ਇਹਦੇ ਸਾਈਡ ਫਿਰ ਭ- ਭਗਵੰਤ ਮਾਨ ਨੂੰ ਕੀਤੀ ਜਾਵੇ, ਫਿਰ ਫਿਰ ਉਹਨੇ ਸਾਈਡ ਬੰਦ ਕੀਤੀ ਆ ਮਹਾਰਾਜ, ਚਾਰੇ ਬੰਨਿਓ ਮਿਲਦੀ ਆ ਦਵਾਈ।
ਦੋ ਸੈਂਟਰ ਆ, ਦੋ ਸੈਂਟਰ ਆ। ਦੂਜਾ, ਹਾਂਜੀ, ਮੇਰਾ ਨਾਮ ਅੰਕੁਸ਼ ਆ, ਵੈਸੇ ਲੱਕੀ ਕਹਿੰਦੇ ਆ।
ਹਾਂਜੀ, ਕੀ ਨਾਮ ਆਪਣਾ? ਅੱਛਾ।
ਉਦਾਂ ਦੂਜਾ ਸੈਂਟਰ ਹੈ, ਦੋ ਸੈਂਟਰ ਹੈ ਇੱਥੇ ਸਰਕਾਰ ਦੇ, ਠੀਕ ਹੈ ਜੀ। ਇੱਕ ਚੱਲਣ ਦਿਆ ਵਾ, ਇੱਕ ਬੰਨੇ ਦਵਾਈ ਮਿਲਦੀ ਆ ਤੇ ਦੂਜੇ ਬੰਨੇ ਕੀ ਗੱਲ ਆ? ਮਤਲਬ ਕਿ ਇਹ ਜੇ ਤੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ 'ਚ।
ਜਿਹੜੀ ਪਹਿਲਾਂ ਹਫ਼ਤੇ ਦੀ ਦਵਾਈ ਮਿਲਦੀ ਸੀ, ਉਹ ਪੰਜਾਂ ਦਿਨਾਂ ਦੀ ਕਰਤੀ, ਹੁਣ ਇੱਕ ਦਿਨ ਦੀ ਕਰਤੀ ਆ, ਤੇ ਉਹ ਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਦੀ, ਤੇ ਇੰਨੇ ਜ਼ਿਆਦਾ ਔਖੇ ਅਸੀਂ ਕੰਮ ਵੀ।
ਸਰ ਜੀ, ਸਾਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ, ਜਿਹੜਾ ਪਹਿਲਾਂ ਹਫਤੇ ਹੀ ਦਿੰਦੇ, ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼। ਸਾਡੇ ਕੋਲ ਅੱਜ ਨਹੀਂ ਦਿੱਤੀ ਸਾਨੂੰ, ਨੌਂ ਵਜੇ ਤੇ ਆਏ, ਨਹੀਂ ਦਿੱਤੀ ਸਾਨੂੰ। ਕਹਿੰਦੇ ਸਾਈਡ ਬੰਦ ਹੈ, ਕਹਿੰਦੇ ਸਾਈਡ ਨਹੀਂ ਚੱਲਣ ਦੀ। ਹਾਂਜੀ, ਬਲੈਕ ਸਰ ਜੀ, ਜਿਨ੍ਹਾਂ ਕੋਲ ਪੂਰੇ ਪੂਰੇ ਪੱਤੇ ਮਿਲਦੇ ਆ, ਉਹ ਕਿੱਥੋਂ ਆਉਂਦੇ ਆ?
ਉਹ ਸਰਕਾਰ ਤੋਂ ਹੀ ਆਉਂਦੇ ਮਗਰੋਂ ਇਹ ਅੰਦਰੋਂ ਜਾਂਦੇ ਸਰ ਜੀ,
ਕਿੱਥੋਂ ਆਉਂਦੇ ਆ?
ਅੰਦਰੋਂ ਜਾ ਰਹੇ, ਅੰਦਰੋਂ ਜਾ ਰਹੇ।
ਤਿੰਨ ਚਾਰ ਸੌ ਦੀ ਦਵਾਈ।
ਚਾਰ ਸੌ ਦਾ ਪੱਤਾ ਦਿੰਦੇ ਆ।
ਤਿੰਨ ਚਾਰ ਸੌ ਦਾ।